ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਲੌਂਗੋਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਲਾ ਤੇ ਦਿੜਬਾ ਪਿੰਡ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਲਾ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦਿੜਬਾ ਪਿੰਡ ਦੀ ਟੀਮ, ਜਿਸ ਨੇ 15 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੁਰਦੀਪ ਜੀਰਕਪੁਰ, ਜਿਸ ਨੇ 8 ਰੇਡਾਂ ਪਾ ਕੇ 6 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮੇਜਰ ਮਿਰਗ, ਜਿਸ ਨੇ 7 ਟੱਚ ਲੈ ਕੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧਨੌਲਾ ਦੀ ਟੀਮ ਵਿੱਚ ਇੰਦਰਜੀਤ ਕਲਸੀਆਂ, ਮਨੀ ਧਨੌਰੀ, ਗੁਰਦੀਪ ਜੀਰਕਪੁਰ, ਕਾਲਾ ਧਨੌਲਾ, ਭਿੰਦਾ ਧਨੌਲਾ ਤੇ ਸਤਨਾਮ ਖੇਡੇ। ਤੇ ਦੂਜੇ ਪਾਸੇ ਦਿੜਬਾ ਪਿੰਡ ਦੀ ਟੀਮ ਵਿੱਚ ਮੇਜਰ ਮਿਰਗ, ਵਿੱਕੀ ਕਪਿਆਲ, ਰਾਜ ਝੋਟ, ਸੰਘਾ, ਦਰਸ਼ਨ ਦਿੜਬਾ, ਸ਼ੈਲੀ, ਗੁਰਮੱਤਾ, ਕੁਲਦੀਪ ਠੇਕੇਦਾਰ ਤੇ ਹਰਦੀਪ ਖੇਡੇ। ਤੇ ਅਗਲੇ ਕਬੱਡੀ ਕੱਪ ਰਤਨ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਝਨੇਰ ਤੇ ਧੂਰਕੋਟ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਝਨੇਰ ਦੀ ਟੀਮ, ਜਿਸ ਨੇ 12.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਧੂਰਕੋਟ ਦੀ ਟੀਮ, ਜਿਸ ਨੇ 8 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਹਰਮਨ ਇਮਾਮਗੜ੍ਹ, ਜਿਸ ਨੇ 6 ਰੇਡਾਂ ਪਾ ਕੇ 6 ਅੰਕ ਹਾਸਲ ਕੀਤੇ। ਤੇ ਤੋਤਾ ਕੰਗਣਵਾਲ ਜੁਆਇੰਟ, ਟੀਮ ਦੀ ਸਹਿਮਤੀ ਨਾਲ ਦੋਨੋਂ ਰੇਡਰ ਜੁਆਇੰਟ ਕੱਢ ਦਿੱਤੇ ਗਏ। ਤੇ ਬੈਸਟ ਸਟਾਪਰ ਬਣਿਆ ਤਾਰੀ ਝਨੇਰ ਤੇ ਪ੍ਰਦੀਪ ਝਨੇਰ, ਦੋਨੋਂ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧੂਰਕੋਟ ਦੀ ਟੀਮ ਵਿੱਚ ਜੱਜ ਮੰਡੀਆਂ, ਰਮਣਾ ਗੁੱਜਰਵਾਲ, ਗੰਜਾ ਕਾਲਖ, ਨਿੰਦਾ, ਜੁਗਨੂ ਤੇ ਬਾਬਾ ਖੇਡੇ। ਤੇ ਦੂਜੇ ਪਾਸੇ ਝਨੇਰ ਦੀ ਟੀਮ ਵਿੱਚ ਸਫੀ, ਤੋਤਾ ਕੰਗਣਵਾਲ, ਹਰਮਨ ਇਮਾਮਗੜ੍ਹ, ਤਾਰੀ ਝਨੇਰ, ਕਾਲਾ ਤੇ ਪ੍ਰਦੀਪ ਖੇਡੇ।
ਤੇ ਅਗਲੇ ਕਬੱਡੀ ਕੱਪ ਕਾਬਰ ਬੱਛਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਈਆਂ ਵਾਲਾ ਤੇ ਸੈਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਈਆਂ ਵਾਲਾ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੈਣਾ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦੇ ਬੈਸਟ ਰੇਡਰ ਤੇ ਸਟਾਪਰ ਦੀ ਕੋਈ ਵੀ ਕਰੈਕਟ ਇਨਫੋਰਮੇਸ਼ਨ ਨਹੀਂ ਮਿਲੀ। ਤੇ ਸੈਣਾ ਦੀ ਟੀਮ ਵਿੱਚ ਕਰਨ ਦਿਆਲਪੁਰਾ, ਰਾਮਣਾ ਢੁੱਡੀਕੇ, ਸੀਪਾ ਗੁਰਮ, ਨੰਦੇਰਾ, ਕਾਲਾ ਤੇ ਜੱਸਾ ਖੇਡੇ। ਤੇ ਦੂਜੇ ਪਾਸੇ ਮਈਆਂ ਵਾਲਾ ਦੀ ਟੀਮ ਵਿੱਚ ਬਰਿੰਦਰ ਪਿਸਟਲ ਭਿੰਡਰ, ਰਵੀ, ਜਗਤਾਰ ਡਰੌਲੀ ਭਾਈ, ਚਿਰਾਗਦੀਨ ਮਈਆਂ ਵਾਲਾ, ਫਰਿਆਦ ਤੇ ਸੇਵਕ ਖੇਡੇ। ਤੇ ਅਗਲੇ ਕਬੱਡੀ ਕੱਪ ਲੱਲੀਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲੱਲੀਆਂ ਕਲਾਂ ਤੇ ਕਾਲਾ ਸੰਘਿਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲੱਲੀਆਂ ਕਲਾਂ ਦੀ ਟੀਮ, ਜਿਸ ਨੇ 19.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕਾਲਾ ਸੰਘਿਆਂ ਦੀ ਟੀਮ, ਜਿਸ ਨੇ 17 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁੱਖਾ ਮਾਲਾ ਤੇ ਬੈਸਟ ਸਟਾਪਰ ਬਣਿਆ ਅਮਨ ਬਿੱਲੀ ਲੱਲੀਆਂ। ਬੈਸਟ ਰੇਡਰ ਤੇ ਸਟਾਪਰ ਨੂੰ 21-21 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਲੱਲੀਆਂ ਕਲਾਂ ਦੀ ਟੀਮ ਵਿੱਚ ਜੱਗਾ ਚਿੱਟੀ, ਸੁੱਖਾ ਮਾਲਾ, ਅਮਨ ਬਿੱਲੀ ਲੱਲੀਆਂ, ਗਿੰਦਾ, ਹੈਪੀ ਤੇ ਬੱਬੂ ਖੇਡੇ। ਤੇ ਦੂਜੇ ਪਾਸੇ ਕਾਲਾ ਸੰਘਿਆਂ ਦੀ ਟੀਮ ਵਿੱਚ ਮਣੀ ਮੱਲੀਆਂ, ਆਮਨ ਲੈਂਬਰ, ਸੰਧੂ ਚੱਠਾ, ਮਨਜਿੰਦਰ ਉੱਡਣਾ ਕਾਲਾ ਸੰਘਿਆਂ, ਸਣੀ ਚੀਰਾ, ਮਨਜਿੰਦਰ ਢੋਲਕੀ ਤੇ ਨਵ ਖੇਡੇ। ਤੇ ਅਗਲੇ ਕਬੱਡੀ ਕੱਪ ਠੂਠੀਆਂ ਵਾਲੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਝੁਨੀਰ ਤੇ ਭੈਣੀ ਬਾਗਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਝੁਨੀਰ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭੈਣੀ ਬਾਗਾ ਦੀ ਟੀਮ, ਜਿਸ ਨੇ 11 ਅੰਕ ਹਾਸਲ ਕੀਤੇ ਤੇ 21,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੇਜਾ ਦੇਸੂ ਜੋਧਾ, ਗੁਰਵਿੰਦਰ ਬੂਟਾ ਭੈਣੀ ਬਾਗਾ, ਤਿੰਨੋਂ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਕੁਲਵੀਰ ਜਟਾਣਾ, ਜਿਸ ਨੇ 8 ਟੱਚ ਲੈ ਕੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਭੈਣੀ ਬਾਗਾ ਦੀ ਟੀਮ ਵਿੱਚ ਬਿੱਲਾ ਢੱਡੇ, ਸ਼ਰਮਾ, ਚਤਰਾ, ਭੀਖੀ ਤੇ ਬੂਟਾ ਖੇਡੇ। ਤੇ ਦੂਜੇ ਪਾਸੇ ਝੁਨੀਰ ਦੀ ਟੀਮ ਵਿੱਚ ਕੁਲਵੀਰ ਜਟਾਣਾ, ਗੇਜਾ ਦੇਸੂ ਜੋਧਾ, ਗੁਰਵਿੰਦਰ ਫਿੱਡੂ ਤੇ ਜੱਗੂ ਖੇਡੇ।
ਤੇ ਅਗਲੇ ਕਬੱਡੀ ਕੱਪ ਘਰਿਆਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਤੇ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ, ਜਿਸ ਨੇ 36.5 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ, ਜਿਸ ਨੇ 20 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੇਸ਼ਮ ਯਾਮਾ ਰਾਏ, ਜਿਸ ਨੇ 11 ਰੇਡਾਂ ਪਾ ਕੇ 10 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਕੁਲਦੀਪ ਸ਼ਿਕਾਰ ਮਨਸੀਆਂ, ਜਿਸ ਨੇ 7 ਟੱਚ ਲੈ ਕੇ 6 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਗੋਗੋ ਰੁੜਕੀ, ਸੋਨੀ ਭੰਡਾਲ ਦੋਨਾ, ਨੈਲਾ ਜੋਗੇਵਾਲ, ਕਿੰਦੀ ਜੋਧਾ, ਅਲੀ ਮੰਨਾ ਲਾਲਪੁਰ, ਗੁਰਿੰਦਰ ਧਾਲੀਵਾਲ ਬੇਟ, ਛੋਟਾ ਰਾਜਾ ਭੰਡਾਲ ਦੋਨਾ, ਕਾਕਾ ਅੰਮੀ ਸ਼ਾਹ, ਜੱਗਾ ਭੂਸੇ, ਭਲਵਾਨ ਗੱਦੋਵਾਲ, ਲੈਂਬਰ ਸਿੱਧਵਾਂ ਦੋਨਾ ਖੇਡੇ। ਤੇ ਦੂਜੇ ਪਾਸੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਅਮਰਤ ਔਲਖ, ਲੱਖਾ ਚੀਮਾ, ਕੁਲਦੀਪ ਸ਼ਿਕਾਰ ਮਨਸੀਆਂ, ਖੁਸ਼ ਅਟਵਾਲ, ਜੱਸਾ ਰਾਮਦਾਸ, ਗੁਰਲਾਲ ਸੋਹਲ, ਗੱਜਣ ਡੇਰਾ ਬਾਬਾ ਨਾਨਕ, ਨਿਰਮਲ ਲੋਪੋਕੇ, ਮਨਜੋਤ ਮਾਛੀਵਾੜਾ, ਰੇਸ਼ਮ ਜਾਮਾ ਰਾਏ ਤੇ ਸੁੱਖਾ ਜੌੜੇ ਸੰਘੇ ਖੇਡੇ। ਤੇ ਅਗਲੇ ਕਬੱਡੀ ਕੱਪ ਕਬੂਲਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਰਾਇਲ ਕਿੰਗ USA ਤੇ ਸ਼ਾਹਕੋਟ ਲਾਇਨਜ਼ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਰਾਇਲ ਕਿੰਗ USA ਦੀ ਟੀਮ, ਜਿਸ ਨੇ 38 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਾਹਕੋਟ ਲਾਇਨਜ਼ ਦੀ ਟੀਮ, ਜਿਸ ਨੇ 30.5 ਅੰਕ ਹਾਸਲ ਕੀਤੇ ਤੇ 1,25,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੱਗੀ ਖੀਰਾਂ ਵਾਲੀ, ਜਿਸ ਨੇ 11 ਰੇਡਾਂ ਪਾ ਕੇ 11 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮਲੂਕ ਅਲੀ, ਜਿਸ ਨੇ 10 ਟੱਚ ਲੈ ਕੇ 4 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸ਼ਾਹਕੋਟ ਲਾਇਨਜ਼ ਦੀ ਟੀਮ ਵਿੱਚ ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਦਲਵੀਰ ਮਨਾਣਾ, ਫੌਜੀ ਸ਼ਾਮ 84, ਚਿਤਪਾਲ ਚਿੱਟੀ, ਸੰਦੀਪ ਨੰਗਲ ਅੰਬੀਆਂ, ਸ਼ਰਨਾ ਡੱਗੂ ਰਮਾਣਾ, ਸਲਾਮੂ ਸ਼ਾਮ 84, ਦੀਸਾ ਚੱਕ ਕਲਾਂ, ਅਮਰਤ ਛੰਨਾ, ਗੱਗੂ ਬੜਾ ਪਿੰਡ ਖੇਡੇ।
ਤੇ ਦੂਜੇ ਪਾਸੇ ਰਾਇਲ ਕਿੰਗ USA ਦੀ ਟੀਮ ਵਿੱਚ ਫਰਿਆਦ ਅਲੀ, ਮਲੂਕ ਅਲੀ, ਸਨੀ ਆਦਮਵਾਲ, ਜੱਗਾ ਮੁੱਲੇਵਾਲ ਖਹਿਰਾ, ਜੀਤਾ ਤਲਵੰਡੀ ਚੌਧਰੀਆਂ, ਲੱਖਾ ਜਲਾਲ, ਲੈਂਬਰ ਗੋਪਾਲਪੁਰ, ਵਿੱਕੀ ਸ਼ੇਖ ਦੌਲਤ, ਗੱਗੀ ਖੀਰਾਂਵਾਲੀ, ਜੱਗੂ ਸੈਦੋਵਾਲ, ਨਾਟ ਝੋਟ ਛਪਾਰ, ਮਣੀ ਸੰਧੂ ਚੱਠਾ ਤੇ ਦੌਲੀ ਅਲਕੜਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।